ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸਾਰ ਸੁਤੀ ਨਿਜ ਦਾਸ ਪਰ ਭਈ ਸਹਾਇ ਅਪਾਰ। ਪਾਰਦ ਬਰਨੀ ਪਾਰਦਾ ਗ੍ਰੰਥ ਸਿੰਧ ਤੇ ਪਾਰ। ਸਾਰ ਸੁਤੀ ਨਿਜ ਦਾਸ ਪਰ ਭਈ ਸਹਾਇ ਅਪਾਰ। ਪਾਰਦ ਬਰਨੀ ਪਾਰਦਾ ਗ੍ਰੰਥ ਸਿੰਧ ਤੇ ਪਾਰ।
Waheguru ji ਕਾ khalsa, waheguru ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ ਜੁਗ ਜੁਗ ਅਟਲ। ਦਸਾਂ ਹੀ ਪਾਤਸ਼ਾਹੀਆਂ ਦੀ ਜਾਗਦੀ ਜੋਤ ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ Damdami Taksal Sadarwala ਵਿਖੇ ਸਤਿਗੁਰੂ ਜੀ ਦੀ ਕਿਰਪਾ ਨਾਲ ਗੁਰ ਇਤਿਹਾਸ ਦੀ ਜੋ ਪਾਵਨ ਕਥਾ ਲੜੀਵਾਰ ਚੱਲ ਰਹੀ ਹੈ। ਆਓ ਪਿਆਰਿਓ, ਇਹ ਸਮਾਪਤੀ ਦੇ ਪ੍ਰਸੰਗ ਜੋ ਹਨ ਸਰਵਣ ਕਰੀਏ। ਧੰਨ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਥਾ ਬਹੁਤ ਹੀ ਪਿਆਰ ਨਾਲ, ਸ਼ਰਧਾ ਨਾਲ ਸਤਿਗੁਰੂ ਜੀ ਦੇ ਚਰਨਾਂ ਦੇ ਭੌਰੇ ਬਣ ਕੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਇਹ ਲਿਖੀ ਹੈ। ਪਿਆਰਿਓ, ਸਾਰੇ ਗ੍ਰੰਥਾਂ ਵਿੱਚੋਂ ਗੁਰ ਇਤਿਹਾਸ ਦੇ ਜਿੰਨੇ ਵੀ ਗ੍ਰੰਥ ਹਨ, ਸਭ ਤੋਂ ਸ੍ਰੇਸ਼ਟ ਗ੍ਰੰਥ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ। ਸੋ ਆਓ ਜੋ ਸਮਾਪਤੀ ਵਾਲੇ ਪ੍ਰਸੰਗ ਹਨ, ਛੱਤੀਵਾਂ ਜੋ ਪ੍ਰਸੰਗ ਹੈ ਦੂਸਰੇ ਐਨ ਦਾ, ਇਸ ਕਥਾ ਨੂੰ ਕਵੀ ਜੀ ਨੇ ਇਸ ਗ੍ਰੰਥ ਦਾ ਨਾਮ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਰੱਖਿਆ ਹੈ। ਸੂਰਜ ਦੀਆਂ ਜਿਵੇਂ ਸੋ ਉਤਰਾਰਧ ਤੇ ਪੂਰਬਾਰਧ ਹੁੰਦੇ ਆ, ਸੋ ਇਹਦੇ ਗੁਰੂ ਪਿਆਰਿਓ ਦੋ ਗੁਰੂ ਨਾਨਕ ਪ੍ਰਸੰਗ ਜੋ ਪ੍ਰਕਾਸ਼ ਦੇ ਉਤਰਾਰਧ ਤੇ ਪੂਰਬਾਰਧ ਦੋ ਹਿੱਸਿਆਂ ਵਿੱਚ ਇਹਨੂੰ ਲਿਖਿਆ। ਔਰ ਅੱਗੇ ਜੋ ਇਹ ਨੌ ਸਤਿਗੁਰਾਂ ਦੀ ਕਥਾ ਹੈ, ਉਸ ਨੂੰ ਕਵੀ ਜੀ ਨੇ ਜਿਵੇਂ ਸੂਰਜ ਦੀਆਂ ਬਾਰਾਂ ਰਾਸਾਂ ਹੁੰਦੀਆਂ ਅਤੇ ਛੇ ਰੁੱਤਾਂ ਉਹਨਾਂ ਦੇ ਅਨੁਸਾਰ ਬਣਦੀਆਂ ਔਰ ਦੋ ਐਨ ਹੁੰਦੇ ਹਨ, ਦਖਨਾਇਣ ਉਤਰਾਇਣ। ਇਸ ਪ੍ਰਕਾਰ ਨਾਲ ਸਤਿਗੁਰੂ ਜੀ ਦੇ ਪ੍ਰਤਾਪ ਰੂਪੀ ਜਿਹਦੇ ਵਿੱਚ ਇਹ ਗੁੰਥਨ ਕੀਤਾ ਹੈ ਸਤਿਗੁਰੂ ਜੀ ਦਾ ਇਤਿਹਾਸ ਪ੍ਰਤਾਪ ਜਸ, ਉਹਦੀਆਂ ਗੁਰੂ ਪਿਆਰਿਓ ਬਾਰਾਂ ਰਾਸਾਂ ਬਣਾਈਆਂ ਹਨ। ਜਿਵੇਂ ਸੂਰਜ ਦੀਆਂ ਕਿਰਨਾਂ ਹੁੰਦੀਆਂ ਪ੍ਰਕਾਸ਼ ਵਾਲੀਆਂ, ਇਸ ਤਰ੍ਹਾਂ ਇੱਕ ਇੱਕ ਅਧਿਆਇ ਨੂੰ ਅੰਸੂ ਦਾ ਨਾਮ ਦੇ ਕਰਕੇ, ਕਿਰਨ ਦਾ ਨਾਮ ਦੇ ਕਰਕੇ ਕਵੀ ਜੀ ਨੇ ਇਹ ਗ੍ਰੰਥ ਸੰਪੂਰਨ ਕੀਤਾ। ਆਓ ਦੂਸਰੇ ਐਨ ਦਾ ਇਹ ਛੱਤੀਵਾਂ ਪ੍ਰਸੰਗ ਆਪਾਂ ਅੱਜ ਪ੍ਰਾਰੰਭ ਕਰਦੇ ਹਾਂ। ਜਿਸ ਪ੍ਰਕਾਰ ਕਵੀ ਜੀ ਸਤਿਗੁਰੂ ਗਰੀਬ ਨਵਾਜ ਜੀ ਦੇ ਮੰਗਲ ਕਰਦੇ ਹਨ, ਆਓ ਪ੍ਰੇਮ ਸਹਿਤ ਸਰਵਣ ਕਰੀਏ। ਪਹਿਲਾਂ ਕਾਵਿ ਸੰਕੇਤ ਮਰਿਆਦਾ ਦਾ ਮੰਗਲ ਕਰਦੇ ਆ, ਸਰਵਣ ਕਰੀਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸਾਰ ਸੁਤੀ ਨਿਜ ਦਾਸ ਪਰ, ਭਈ ਸਹਾਇ ਅਪਾਰ।
ਕਵੀ ਜੀ ਫਰਮਾਉਂਦੇ ਹਨ ਕਿ ਇਹ ਸਾਰਾ ਹੀ ਪੜ੍ਹ ਦਿਓ।
ਪਾਰਦ ਬਰਨੀ ਪਾਰਦਾ ਗ੍ਰੰਥ ਸਿੰਧ ਤੇ ਪਾਰ।
ਕਹਿੰਦੇ ਪਾਰੇ ਦੇ ਰੰਗ ਵਰਗੀ ਸਫੇਦ ਸਰਸਵਤੀ ਜੋ ਪਰਮੇਸ਼ਰ ਦੀ ਸ਼ਕਤੀ ਹੈ, ਇਸ ਨੇ ਆਪਣੇ ਦਾਸ ਤੇ ਕਿਰਪਾ ਕਰਕੇ ਗ੍ਰੰਥ ਰੂਪੀ ਸਮੁੰਦਰ ਤੋਂ ਜੋ ਪਾਰ ਕਰਾਉਣ ਵਾਲੀ ਤਾਰਨਹਾਰ ਨੇ ਸਹਾਇਤਾ ਕਰਕੇ ਇਹ ਸੰਪੂਰਨ ਕੀਤਾ ਹੈ।
ਚੌਪਈ ਕਰਨੀ ਸੁਖ ਦੁਖ ਦਾਰਦ ਹਰਨੀ।
ਕਰਨੀ ਸੁਖ, ਸੁਖਾਂ ਦੇ ਕਰਨਹਾਰ ਹੈ, ਦੁੱਖਾਂ ਨੂੰ ਨਾਸ਼ ਕਰਨ ਵਾਲੀ ਹੈ।
ਹਰਨੀ ਸੁਤ ਸਮ ਆਖਨ ਬਰਨੀ।
ਔਰ ਹਰਨੀ ਦੇ ਬੱਚੇ ਦੀਆਂ ਜਿਵੇਂ ਅੱਖਾਂ ਹੁੰਦੀਆਂ ਨਾ, ਉਹੋ ਜਿਹੀ ਵਰਣਨ ਕੀਤੀ ਹੈ।
ਬਰਨੀ ਬੱਕਰ ਮਹਾ ਸ਼ਬ ਧਰਨੀ।
ਔਰ ਉਹਦੀਆਂ ਟੇਢੀਆਂ ਟੇਢੀਆਂ ਭਾਵਾਂ ਵੱਡੀਆਂ ਸ਼ਬਦ ਧਾਰਨ ਵਾਲੀਆਂ ਹਨ।
ਧਰਨੀ ਬੁੱਧ ਕੀ ਬੈ ਤਨ ਤਰਨੀ।
ਔਰ ਜਿਹੜੀ ਸ੍ਰੇਸ਼ਟ ਬੁੱਧ ਨੂੰ ਤਾਰਨ ਵਾਲੀ ਹੈ, ਬੈ ਤਨ ਤਰਨੀ ਔਰ ਜਵਾਨ ਅਵਸਥਾ ਵਾਲੀ ਹੈ,
ਤਰਨੀ ਬਿਗਨ ਸਿੰਧ ਜਿਹ ਸ਼ਰਨੀ।
ਜਿਹਦੀ ਸ਼ਰਨ ਵਿੱਚ ਆ ਕਰਕੇ ਜੋ ਵਿਘਨਾਂ ਰੂਪੀ ਸਮੁੰਦਰ ਹੈ ਨਾ, ਇਹਨਾਂ ਤੋਂ ਉਹ ਬੇੜੀ ਦੇ ਵਾਂਗ ਪਾਰ ਕਰਾਉਣ ਵਾਲੀ ਹੈ।
ਸਰ ਨੀਰਜ ਦੁੱਤ ਦ੍ਰਿਗ ਆਦਰਨੀ।
ਸੋ ਸਰ ਨੀਰਜ ਜੋ ਕਮਲ ਫੁੱਲ ਵਾਂਗ ਦੁੱਤ ਦ੍ਰਿਗ ਜਿਹਦੇ ਨੇਤਰਾਂ ਦੀ ਜੋ ਇਹ ਸ਼ੋਭਾ ਹੈ,
ਦਰਨੀ ਦੋਖਨ ਦਾਸ ਉਧਰਨੀ।
ਦੁੱਖਾਂ ਨੂੰ ਨਾਸ਼ ਕਰਨ ਵਾਲੀ ਹੈ ਔਰ ਦਾਸਾਂ ਦਾ ਉਧਾਰ ਕਰਨ ਵਾਲੀ ਹੈ।
ਧਰਨੀ ਕਰਨਾ ਗੁਨੀਅਨ ਬਰਨੀ।
ਔਰ ਕਰੁਣਾ ਕਿਰਪਾ ਕਰਨ ਵਾਲੀ ਹੈ। ਗੁਣੀ ਜਨਾਂ ਨੇ ਇਹ ਵਰਣਨ ਕੀਤਾ ਕਿ ਉਹ ਧਰਨੀ ਕਰੁਣਾ ਕਿਰਪਾ ਧਾਰਨ ਵਾਲੀ ਹੈ।
ਬਰਨੀ ਕੁੰਦ ਇੰਦੂ ਆਭਰਨੀ।
ਕਹਿੰਦੇ ਕੁੰਦ ਦੇ ਫੁੱਲ ਵਰਗੀ ਔਰ ਚੰਦਰਮੇ ਦੀ ਸ਼ੋਭਾ ਵਾਲੀ ਹੈ।
ਭਰਨੀ ਨਾਗ ਬਿਗਨ ਗਨ ਅਰਨੀ।
ਔਰ ਸੱਪਾਂ ਰੂਪੀ ਵਿਘਨਾਂ ਨੂੰ ਮੋਰਨੀ ਵਾਂਗ ਉਹ ਵੈਰਨ ਹੈ।
ਅਰਨੀ ਕਰੇ ਆਨੰਦ ਉਸਰਨੀ।
ਔਰ ਅਰਣੀ ਕਰਕੇ ਆਨੰਦ ਦੇ ਉਸਾਰਨ ਵਾਲੀ ਹੈ।
ਸ਼ਰਨੀ ਪਰੇ ਕਲੇਸ਼ ਨਿਵਰਨੀ।
ਜਿਹੜੇ ਸ਼ਰਨ ਪੈਂਦੇ ਆ ਉਹਨਾਂ ਦੇ ਕਲੇਸ਼ਾਂ ਨੂੰ, ਦੁੱਖਾਂ ਨੂੰ ਨਿਵਰਤ ਕਰਨ ਵਾਲੀ ਹੈ।
ਹਰੀ ਸਿਮਰ ਕਥ ਪੂਰਨ ਕਰੀ।
ਕਵੀ ਜੀ ਹੁਣ ਕਥਾ ਮੰਗਲ ਕਰਦੇ ਆ, ਕਹਿੰਦੇ ਅਕਾਲ ਪੁਰਖ waheguru ਜੀ ਦੀ ਜੋ ਕਥਾ ਹੈ ਇਹ ਪੂਰਨ ਕੀਤੀ ਹੈ।
ਕਰੀ ਕਲੁਖ ਕੋ ਬਾਗਨ ਖਰੀ।
ਜੋ ਹਰੀ ਸ਼ੇਰਨੀ ਵਾਂਗ ਹੈ, ਜਿਸ ਪ੍ਰਕਾਰ ਹਾਥੀ ਨੂੰ ਹਥਣੀ ਨੂੰ ਸ਼ੇਰਨੀ ਟੱਕਰੇ, ਇਸ ਪ੍ਰਕਾਰ ਦੇ ਨਾਲ ਪਾਪਾਂ ਰੂਪੀ ਹਥਣੀ ਨੂੰ ਸੱਚਮੁੱਚ ਹੀ ਸ਼ੇਰਨੀ ਵਾਂਗ ਟੱਕਰਨ ਵਾਲੀ ਹੈ। ਕਰੀ ਕਲਖ ਕੋ ਬਾਗਨ ਖਰੀ, ਇਹ ਇਸ ਪ੍ਰਕਾਰ ਇਹਦਾ ਸਰੂਪ ਹੈ।
ਖਰੀ ਭਈ ਜਿਮ ਮੁਕਤਾ ਲਰੀ।
ਔਰ ਗੁਰੂ ਪਿਆਰਿਓ, ਜਿਸ ਤਰ੍ਹਾਂ ਮੋਤੀਆਂ ਦੀ ਲੜੀ ਹੁੰਦੀ ਹੈ, ਸੁੱਚੇ ਮੋਤੀਆਂ ਦੀ, ਇਸ ਪ੍ਰਕਾਰ ਇਹ ਕਥਾ ਮੋਤੀਆਂ ਦੀ ਸੁੱਚੀ ਲੜੀ ਵਾਂਗ ਤਿਆਰ ਹੋਈ ਹੈ।
ਲਰੀ ਕਮਤ ਸੋ ਤੂਰਨ ਹਰੀ।
ਔਰ ਇਹ ਦੁਰਬੁੱਧ ਜਿਹੜੀ ਆ ਨਾ, ਖੋਟੀ ਬੁੱਧੀ ਦੇ ਨਾਲ ਲੜਨ ਵਾਲੀ ਹੈ, ਉਸ ਨੂੰ ਤੁਰਤ ਹੀ ਛੇਤੀ ਹੀ ਦੂਰ ਕਰ ਦਿੰਦੀ ਹੈ।
ਪਾਰ ਬ੍ਰਹਮ ਕੇ ਗੁਰ ਅਵਤਾਰ।
ਹੁਣ ਧੰਨ ਗੁਰੂ ਗਰੀਬ ਨਵਾਜ ਜੀ ਦਾ ਮੰਗਲ ਕਵੀ ਜੀ ਕਰ ਰਹੇ ਹਨ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਰ ਬ੍ਰਹਮ ਪਰਮੇਸ਼ਰ ਦਾ ਅਵਤਾਰ ਹਨ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਪਾਇਆ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪ੍ਰਵਾਨ।
ਸਾਡੇ ਸਤਿਗੁਰੂ ਜੀ ਕੋਈ ਜੀਵ ਕੋਟੀ ਚੋਂ ਨਹੀਂ ਹਨ, ਕੋਈ ਜੰਮਣ ਮਰਨ ਵਿੱਚ ਆਉਣ ਵਾਲੇ ਨਹੀਂ ਹਨ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕਉ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ।
ਤਾਰਨ ਹਿਤ ਜਗ ਭਗਤ ਉਦਾਰ।
ਸੰਸਾਰ ਦੇ ਵਿੱਚ ਆਪਣੇ ਸ੍ਰੇਸ਼ਟ ਭਗਤਾਂ ਨੂੰ ਤਾਰਨ ਵਾਸਤੇ ਸਤਿਗੁਰੂ ਗਰੀਬ ਨਵਾਜ ਜੀ ਨੇ ਅਵਤਾਰ ਧਾਰਿਆ ਹੈ।
ਦਾਰਨ ਦੁਖ ਤੇ ਕੀਨ ਉਧਾਰ।
ਔਰ ਭਿਆਨਕ ਦੁੱਖਾਂ ਤੋਂ ਸਤਿਗੁਰੂ ਜੀ ਨੇ ਉਧਾਰ ਕੀਤਾ ਆਪਣੇ ਪਿਆਰੇ ਗੁਰਸਿੱਖਾਂ ਦਾ, ਭਗਤਾਂ ਦਾ।
ਧਾਰੇ ਸਿੱਖੀ ਪਰੇ ਸੋ ਪਾਰ।
ਤਿਨ ਇਹ ਕਲਮ ਧਰਮ ਚਲਾਇਓ, ਸਭ ਸਾਧਨ ਕੋ ਰਾਹੋ ਦਿਖਾਇਓ ਬਤਾਇਓ। ਜੋ ਤਾਕੇ ਮਾਰਗ ਮਹਿ ਆਏ, ਦੂਖ ਭੂਖ ਤਿਹ ਨਹਿ ਸੰਤਾਏ। ਸਤਿਗੁਰੂ ਗਰੀਬ ਨਵਾਜ ਜੀ ਨੇ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਵਿੱਚ ਅਵਤਾਰ ਧਾਰ ਕੇ ਸਿੱਖੀ ਧਰਮ ਚਲਾਇਆ ਔਰ ਸਾਰੇ ਹੀ ਸਾਧੂ ਜਨਾਂ ਨੂੰ ਜੋ ਪਰਮੇਸ਼ਰ ਦੇ ਆਸਤਕ ਹਨ, ਪਰਮੇਸ਼ਰ ਵਿੱਚ ਵਿਸ਼ਵਾਸ ਰੱਖਣ ਵਾਲੇ ਆ, ਉਹਨਾਂ ਨੂੰ ਇਹ ਰਸਤਾ ਦਿਖਾ ਦਿੱਤਾ। ਚਾਹੇ ਉਹ ਪਹਿਲਾਂ ਹਿੰਦੂ ਧਰਮ ਨੂੰ ਮੰਨਦੇ ਸਨ, ਮੁਸਲਮਾਨ ਨੂੰ ਜਾਂ ਹੋਰ ਕਈ ਫਿਰਕਿਆਂ ਨੂੰ, ਜਿਹੜਾ ਜਿਹੜਾ ਸਤਿਗੁਰੂ ਗਰੀਬ ਨਵਾਜ ਜੀ ਦੀ ਸ਼ਰਨ ਆ ਗਿਆ, ਚਰਨਾਂ ਦੀ ਛੋਹ ਪ੍ਰਾਪਤ ਕਰ ਲਈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕੀਤੀ। ਸਾਰਿਆਂ ਨੂੰ ਇਹ ਰਾਹ ਦਿਖਾ ਦਿੱਤਾ ਕਿ ਜਿਹਨੇ ਮੁਕਤ ਹੋਣਾ, ਗੁਰਮਤਿ ਸਾਰ ਹੋਰ ਨਾਮ ਵਿਹੂਣੀ, ਇਹ ਗੁਰਮਤਿ ਧਾਰਨ ਕਰੋ, ਇਹ ਸ੍ਰੇਸ਼ਟ ਹੈ। ਬਾਕੀ ਸਾਰੀਆਂ ਨਾਮ ਤੋਂ ਵਿਹੂਣੀਆਂ ਹਨ, ਪਗਡੰਡੀਆਂ ਹਨ। ਇਹ ਗੁਰਸਿੱਖੀ ਦਾ ਗਾਡੀ ਰਾਹੋ ਸਤਿਗੁਰੂ ਜੀ ਨੇ ਚਲਾਇਆ। ਹਾਈਵੇ ਕਹਿ ਲਓ, ਅੱਜ ਦੇ ਸਮੇਂ ਵਿੱਚ ਮੋਟਰਵੇ ਜਾਂ ਜੀਟੀ ਰੋਡ ਕਹਿ ਦਿੰਦੇ ਆ। ਇਹ ਸਤਿਗੁਰੂ ਜੀ ਨੇ ਵੱਡਾ ਇਹ ਸਿੱਧਾ ਰਸਤਾ ਇਹ ਸਿੱਖੀ ਧਰਮ ਚਲਾਇਆ। ਬਾਕੀ ਪਗ ਡੰਡੀਆਂ, ਕੋਈ ਜੰਗਲਾਂ ਵਿੱਚ ਕੋਈ ਇਕੱਲੇ ਇਕੱਲਾ ਛੋਟਾ ਛੋਟਾ ਰਸਤਾ ਮਸਾਂ ਪੈਦਲ ਚੱਲਿਆ ਜਾਂਦਾ।
ਉਧਰ ਤੁਰੇ ਫਿਰਦੇ ਆ। ਧੰਨ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖੀ ਦਾ ਇਹ ਜੋ ਮਾਰਗ ਸਿੱਖਾਂ ਨੂੰ ਬਖਸ਼ਿਸ਼ ਕੀਤਾ। ਕਵੀ ਜੀ ਕਹਿੰਦੇ, ਧਾਰੇ ਸਿੱਖੀ ਪਾਰ ਪਰੇ ਸੋ ਪਾਰ। ਜਿਹੜਾ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਿੱਖੀ ਸਿੱਖਿਆ ਗੁਰ ਵਿਚਾਰ, ਸਤਿਗੁਰੂ ਜੀ ਦੀ ਸਿੱਖਿਆ ਨੂੰ ਗੁਰੂ ਦੇ ਦੱਸੇ ਦੀ ਵਿਚਾਰ ਕਰਕੇ ਧਾਰਨ ਕਰਦਾ, ਪਰੇ ਸੋ ਪਾਰ, ਉਹ ਸੰਸਾਰ ਸਮੁੰਦਰ ਤੋਂ ਪਾਰ ਪੈ ਜਾਂਦਾ ਹੈ।
ਸਵਈਆ। ਧਾਰ ਅਪੂਰਬ ਪੂਰਬ ਰੂਪ ਭਏ, ਗੁਰ ਨਾਨਕ ਜੋਤ ਉਧਾਰਹਿ।
ਸੋ ਅਚਰਜ ਬ੍ਰਹਮ ਹੀ ਰੂਪ ਧਾਰ ਕੇ ਉਦਾਰ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਹੋਏ ਹਨ। ਪੂਰਬ ਅਪੂਰਬ ਪੂਰਬ ਰੂਪ ਹੋਏ। ਸੋ ਗੁਰੂ ਕੇ ਪਿਆਰਿਓ, ਜੋ ਆਦਿ ਤੋਂ ਰਹਿਤ ਉਹਨਾਂ ਨੇ ਇਹ ਆਪਣਾ ਗੁਰੂ ਨਾਨਕ ਰੂਪ ਆਦਿ ਧਾਰਨ ਕੀਤਾ।
ਦਾਰ ਕਿਦੋਂ ਨਰ ਪੰਥ ਪਰੇ, ਤਿਨ ਸੇ ਜਗ ਸਾਗਰ ਤੇ ਪਰ ਪਾਰਹਿ।
ਦਾਰ ਇਸਤਰੀ ਤੇ ਨਰ ਪੁਰਸ਼, ਜਿਹੜੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਿੱਖੀ ਦੇ ਰਸਤੇ ਚੱਲੇ, ਸਤਿਗੁਰਾਂ ਨੇ ਸਾਰਿਆਂ ਨੂੰ ਸਾਂਝਾ ਉਪਦੇਸ਼ ਦੇ ਕਰਕੇ ਸੋ ਜਗ ਸਾਗਰ ਤੇ ਪਾਰ ਪਾਰੇ, ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ।
ਪਾਰਤ ਹੈ ਗੁਣ ਟਾਰਤ ਔਗਨ, ਗਿਆਨ ਸਿਖਾਰਤ ਬਾਕ ਵਿਚਾਰਹਿ।
ਜਿਹੜੇ ਸਤਿਗੁਰੂ ਜੀ ਦੇ ਬਚਨਾਂ ਦੀ ਵਿਚਾਰ ਕਰਦੇ ਆ, ਉਹ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਪਾਲਦੇ ਹਨ। ਸੋ ਔਗਣ ਟਾਰੇ, ਔਗਣਾਂ ਨੂੰ ਦੂਰ ਕਰਦੇ ਆ। ਸਤਿਗੁਰੂ ਮਹਾਰਾਜ ਜੀ ਦੀ ਜਿਹੜਾ ਸ਼ਰਨ ਆਉਂਦਾ ਨਾ, ਕਰ ਮਸਤਕ ਹੱਥ ਧਰ, ਸਤਿਗੁਰੂ ਜੀ ਆਪਣੀ ਮਿਹਰ ਭਰਿਆ ਕਿਰਪਾ ਭਰਿਆ ਹੱਥ ਮੱਥੇ ਤੇ ਰੱਖ ਕੇ ਵਿੱਚੋਂ ਬਾਹਰ ਕੱਢੀਆਂ ਬੁਰਾਈਆਂ, ਲਬ ਲੋਭ ਕਾਮ ਕ੍ਰੋਧ ਮੋਹ, ਇਹਨਾਂ ਸਾਰਿਆਂ ਨੂੰ ਭਜਾ ਦਿੰਦੇ ਹਨ। ਮਾਰ ਕੱਢੇ ਤੁਧ ਸਭ ਪਰਵਾਰਿਆ, ਸਮੇਤ ਇਹਨਾਂ ਦੀ ਆਸੁਰੀ ਸੰਪਦਾ ਦਾ ਜਿੰਨਾ ਪਰਿਵਾਰ ਹੈ ਭਜਾ ਦਿੰਦੇ ਹਨ। ਗਿਆਨ ਸਿਖਾ ਰਹੇ ਬਾਕ ਵਿਚਾਰ ਰਹੇ, ਜੋ ਸਤਿਗੁਰੂ ਜੀ ਦੇ ਬਚਨਾਂ ਨੂੰ ਵਿਚਾਰਦੇ ਆ ਉਹਨਾਂ ਨੂੰ ਸਤਿਗੁਰੂ ਜੀ ਗਿਆਨ, ਬ੍ਰਹਮ ਗਿਆਨ ਸਿਖਾਉਂਦੇ ਹਨ, ਹਿਰਦੇ 'ਚ ਦ੍ਰਿੜ ਕਰਾਉਂਦੇ ਹਨ।
ਚਾਰਹੁ ਵੇਦ ਉਚਾਰਹਿ ਸਾਰਹਿ, ਬੰਦਤ ਹਉ ਅਬ ਮੋਹਿ ਉਧਾਰਹਿ।
ਸਾਰੇ ਜਿੰਨੇ ਵੀ ਧਾਰਮਿਕ ਗ੍ਰੰਥ ਹਨ ਉਹਨਾਂ ਸਾਰਿਆਂ ਤੋਂ ਸ੍ਰੇਸ਼ਟ ਸਾਰ ਇਹ ਅੰਮ੍ਰਿਤ ਵਚਨ ਸਤਿਗੁਰੂ ਜੀ ਦੇ ਹਨ। ਹਿੰਦੂ ਧਰਮ ਦੇ ਵਿੱਚ ਛੇ ਸ਼ਾਸਤਰ ਹਨ, ਅਠਾਰਾਂ ਪੁਰਾਣ ਹਨ, ਸੌ ਬਵੰਜਾ ਉਪਨਿਸ਼ਦਾਂ ਹਨ, ਸਤਾਈ ਸਿਮਰਤੀਆਂ ਔਰ ਅਨੇਕਾਂ ਹੋਰ ਭਾਗਵਤ ਆਦਿਕ ਜੋ ਗ੍ਰੰਥ ਹੈ। ਔਰ ਇਹਨਾਂ ਦੇ ਵਿੱਚ ਚਾਰ ਜੋ ਵੇਦ ਮੁੱਖ ਮੰਨੇ ਹਨ, ਇਹਨਾਂ ਸਾਰਿਆਂ ਤੋਂ ਅਤੇ ਜਿੰਨੇ ਵੀ ਹੋਰ ਦੁਨੀਆ ਦੇ ਵਿੱਚ ਧਾਰਮਿਕ ਗ੍ਰੰਥ ਹਨ, ਇਹਨਾਂ ਸਭ ਤੋਂ ਸ੍ਰੇਸ਼ਟ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਗਾਰੇ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਕੋਇ ਨ ਜਾਣੈ ਕੋਇ ਨ ਮਾਨੈ ਸੇ ਪ੍ਰਗਟ ਹਰ ਦੁਆਰੇ। ਇਹੋ ਜਿਹੇ ਸਤਿਗੁਰੂ ਗਰੀਬ ਨਵਾਜ ਜੀ ਦੇ ਬਚਨ ਹਨ। ਸੋ ਕਵੀ ਜੀ ਕਹਿੰਦੇ ਸ੍ਰੇਸ਼ਟ ਸਤਿਗੁਰੂ ਜੀ ਨੇ ਜੋ ਇਹ ਸਾਰੇ ਗ੍ਰੰਥਾਂ ਤੋਂ, ਵੇਦ ਆਦਿਕਾਂ ਤੋਂ ਸ੍ਰੇਸ਼ਟ ਬਚਨ ਉਚਾਰੇ ਹੈ, ਬਾਣੀ ਉਚਾਰੀ ਹੈ ਨਾ, ਬੰਦਤ ਹੋਂ ਅਬ ਮੋਹਿ ਉਧਾਰੇ। ਮੈਂ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਦਾ, ਗਰੀਬ ਨਵਾਜ ਕਿਰਪਾ ਕਰਕੇ ਮੇਰਾ ਵੀ ਉਧਾਰ ਕਰ ਦਿਓ।
ਚਿੱਤਰਪਦਾ ਛੰਦ। ਜਾਲ ਜੰਜਾਲ ਫਸੇ ਜੋ ਮਿਲੇ, ਤਿਨ ਦਾਸਨ ਬ੍ਰਿੰਦ ਬਿਕਾਰਨ ਜਾਲ।
ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਹੁਣ ਮੰਗਲ ਕਰਦੇ ਆ। ਪਹਿਲਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਮੰਗਲ ਕੀਤਾ ਹੈ। ਗੁਰੂ ਨਾਨਕ ਸੋ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ।
ਤਾਤ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਹੁਣ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਮੰਗਲ ਕਰ ਰਹੇ ਹਨ। ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਜਿਹੜੇ ਲੋਕ ਜੰਜਾਲਾਂ ਦੇ ਜਾਲ ਵਿੱਚ ਫਸੇ ਹੋਏ ਮਿਲੇ ਆ, ਤਿਨਾਂ ਸਾਰੇ ਦਾਸਾਂ ਦੇ ਵਿਕਾਰ ਆਪ ਜੀ ਨੇ ਨਾਸ਼ ਕਰ ਦਿੱਤੇ। ਦਾਸਨ ਬਰਿੰਦ, ਬਰਿੰਦ ਸਾਰੇ ਦਾਸਨ ਦਾਸਾਂ ਦੇ, ਵਿਕਾਰਨ ਜਾਲ, ਜਾਲ ਸਮੂਹ, ਵਿਕਾਰਨ ਕਹੀਏ ਵਿਕਾਰ, ਉਹਨਾਂ ਦੇ ਨਾਸ਼ ਕਰ ਦਿੱਤੇ।
ਜਾਲਨ ਕੋ ਉਪਦੇਸ਼ ਬਖਾਨ ਕੈ, ਸ੍ਰੀ ਸਤਿਨਾਮ ਕੀ ਦੇ ਜਪ ਮਾਲ।
ਧੰਨ ਗੁਰੂ ਗਰੀਬ ਨਵਾਜ ਜੀ ਨੇ ਸਾਰਿਆਂ ਨੂੰ, ਸਮੂਹ ਸਿੱਖਾਂ ਨੂੰ ਸੋ ਉਪਦੇਸ਼ ਦੇ ਕਰਕੇ ਸ੍ਰੀ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ
ਸ੍ਰੀ ਵਾਹਿਗੁਰੂ।
ਇਹ ਦੇ ਕਰਕੇ ਜਪ ਮਾਲ, ਇਹ ਜਪਣ ਦੀ ਮਾਲਾ ਦਿੱਤੀ ਆ। ਅਥਵਾ ਜਪ ਮਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਤਾਈਂ ਬੇਨਤੀ ਕਰਕੇ ਜਦੋਂ ਸਾਧੂਆਂ ਨੇ ਪੁੱਛਿਆ ਸੀ, ਕਹਿਣ ਲੱਗੇ ਜੀ ਮਹਾਰਾਜ ਤੁਹਾਡਾ ਤੁਹਾਡਾ ਗੁਰਮੰਤਰ ਕੀ ਆ? ਸਤਿਗੁਰੂ ਅੰਗਦ ਦੇਵ ਸਾਹਿਬ ਤੁਹਾਨੂੰ ਕੀ ਮਿਲਿਆ? ਗੁਰੂ ਅੰਗਦ ਦੇਵ ਸਾਹਿਬ ਜੀ ਉਸ ਵੇਲੇ ਸੇਵਕ ਰੂਪ ਵਿੱਚ ਸਨ। ਦੱਸਿਆ ਜੀ ਕਿ ਵਾਹਿਗੁਰੂ ਮੰਤਰ ਹੈ, ਮੂਲ ਮੰਤਰ ਕੀ ਉਹ ਵੀ ਦੱਸਿਆ। ਕਹਿਣ ਲੱਗੇ ਤੁਹਾਡਾ ਮਾਲਾ ਮੰਤਰ ਕੀ ਹੈ? ਕਹਿੰਦੇ ਉਹ ਤਾਂ ਅਜੇ ਪੁੱਛਿਆ ਨਹੀਂ ਅਸੀਂ। ਕਹਿੰਦੇ ਉਹ ਵੀ ਦੱਸਿਓ। ਸੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਸ ਆਏ, ਪੁੱਛਿਆ ਮਹਾਰਾਜ ਮਾਲਾ ਮੰਤਰ ਕੀ ਹੈ ਆਪਣਾ? ਗੁਰੂ ਮਹਾਰਾਜ ਜੀ ਨੇ ਉਸ ਵੇਲੇ ਜਪ ਦੀਆਂ ਪੌੜੀਆਂ ਇਹ ਕ੍ਰਮਵਾਰ ਕਰਕੇ ਤੇ ਮਹਾਰਾਜ ਜੀ ਨੇ ਫਰਮਾਇਆ ਕਿ ਇਹ ਮਾਲਾ ਮੰਤਰ ਹੈ japjisahib, ਜਪ ਸਾਹਿਬ ਇਹ ਮਾਲਾ ਮੰਤਰ ਹੈ।
ਮਾਲਕ ਦੀਨ ਦੁਨੀ ਗੁਰ ਅੰਗਦ, ਬੰਦਨ ਤੇ ਕਰ ਦੇਤ ਨਿਹਾਲ।
ਧੰਨ ਗੁਰੂ ਅੰਗਦ ਦੇਵ ਮਹਾਰਾਜ ਦੀਨ ਦੁਨੀਆ ਦੇ ਮਾਲਕ ਹਨ। ਜਿਹੜਾ ਵੀ ਪ੍ਰੇਮ ਨਾਲ ਸ਼ਰਧਾ ਨਾਲ ਸਤਿਗੁਰੂ ਜੀ ਦੇ ਦਰਸ਼ਨ ਕਰਦਾ, ਨਮਸਕਾਰ ਕਰਦਾ, ਮਹਾਰਾਜ ਜੀ ਦੀ ਕਿਰਪਾ ਦ੍ਰਿਸ਼ਟੀ ਪੈਣ ਨਾਲ ਉਹ ਨਿਹਾਲ ਹੋ ਜਾਂਦਾ।
ਹਾਲ ਭਲੋ ਪਰਲੋਕ ਤਿਨੈ, ਨਹਿ ਫੇਰ ਫਸੈ ਕਬਹੂ ਜਮ ਜਾਲ।
ਉਹ ਗੁਰੂ ਕਾ ਪਿਆਰਾ ਇੱਥੇ ਸੁਖੀ, ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ ਦੀ ਦਾਤ ਨੂੰ ਪ੍ਰਾਪਤ ਹੋ ਜਾਂਦਾ। ਹਾਲ ਭਲੋ ਪਰਲੋਕ ਤਨੈ, ਪਰਲੋਕ ਵਿੱਚ ਉਹਨਾਂ ਦਾ ਵਧੀਆ ਹਾਲ।
ਔਰ ਦੁਬਾਰਾ ਜਮਨ ਦੀ ਜਾਲ ਵਿੱਚ ਨਹੀਂ ਆ ਕੇ ਪੈਂਦੇ, ਭਾਵ ਜੰਮਣ ਮਰਨ ਵਿੱਚ ਨਹੀਂ ਪੈਂਦੇ, ਨਾ ਜਮਾਂ ਦੀ ਫਾਹੀ ਵਿੱਚ ਪੈਂਦੇ।
ਸਵਈਆ। ਮੋਹਿ ਹਿਰਦੈ ਬਸ ਕੈ ਨਿਸਬਾਸੁਰ, ਨਾਸ ਕਲੇਸ਼ ਕਰੋ ਹੋਏ ਮੋਹਨਾ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀਆਂ ਕਰਦੇ ਆ। ਸਤਿਗੁਰੂ ਅਮਰਦਾਸ ਮਹਾਰਾਜ ਜੀ ਦਾ ਮੰਗਲ ਕਰ ਰਹੇ ਕਵੀ ਜੀ। ਧੰਨ ਗੁਰੂ ਮਹਾਰਾਜ ਕਿਰਪਾ ਕਰੋ, ਮੇਰੇ ਹਿਰਦੇ ਦੇ ਵਿੱਚ ਆਪ ਜੀ ਦੇ ਚਰਨ ਰਾਤ ਦਿਨੇ ਵਸਣ, ਨਾਸ ਕਲੇਸ਼ ਕਰੋ, ਜਿਸ ਕਾਰਨ ਸਾਰੇ ਕਲੇਸ਼, ਇਹ ਪੰਜ ਪ੍ਰਕਾਰ ਦੇ ਕਲੇਸ਼ ਮੰਨੇ ਆ ਨਾ ਜੋ ਜੋਗੀਆਂ ਨੇ, ਰਾਗ ਦਵੈਸ਼, ਅਵਿਦਿਆ, ਅਸਮਤਾ ਤੇ ਅਭਿਨਿਵੇਸ਼, ਇਹ ਸਾਰੇ ਨਾਸ਼ ਹੋ ਜਾਣ।
ਮੋਹਨ ਕੇ ਪਿਤ ਸ੍ਰੀ ਗੁਰ ਪੂਰਨ, ਦਾਸਨ ਕੇ ਕਰਤਾ ਮਨ ਮੋਹਨ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਬਾਬਾ ਮੋਹਨ ਜੀ ਦੇ ਪਿਤਾ ਸਤਿਗੁਰੂ ਅਮਰਦਾਸ ਪੂਰਨ ਗੁਰੂ ਸਤਿਗੁਰੂ, ਕਿਰਪਾ ਕਰੋ, ਆਪ ਜੀ ਦਾਸਾਂ ਦੇ ਮਨਾਂ ਨੂੰ ਮੋਹਣ ਵਾਲੇ ਹੋ, ਕਿਰਪਾ ਕਰੋ ਮੇਰਾ ਜਿਹੜਾ ਮਨ ਹੈ ਨਾ ਇਹ ਮੋਹ 'ਚ ਨਾ ਫਸੇ, ਆਪ ਜੀ ਦੇ ਚਰਨਾਂ ਦਾ ਧਿਆਨ ਧਰੇ, ਇਹ ਬਖਸ਼ਿਸ਼ ਕਰੋ।
ਹੋਏ ਨਾ ਲੋਭ ਕੋ ਲੋਭ ਕਬੈ, ਨਹਿ ਕਾਮ ਕੋ ਕਾਮ ਹੰਕਾਰ ਨਾ ਕਰੋਹਨ।
ਔਰ ਕਿਰਪਾ ਕਰੋ ਗਰੀਬ ਨਵਾਜ, ਨਾ ਹੀ ਕਦੀ ਪਦਾਰਥਾਂ ਦਾ ਲੋਭ ਪੈਦਾ ਹੋਵੇ, ਨਾ ਹੀ ਕਾਮ ਦੀ ਕਾਮਨਾ ਰਹੇ, ਨਾ ਹੀ ਹੰਕਾਰ ਤੇ ਨਾ ਹੀ ਕ੍ਰੋਧ, ਇਹ ਸਾਰੇ ਹੀ ਆ ਕਰਕੇ ਮੈਨੂੰ ਵਿਆਪਨ ਨਾ, ਬਖਸ਼ਿਸ਼ ਕਰੋ।
ਦੋਹਸੀ ਓਟ ਸਦਾ ਨਿਜ ਦਾਸਨ, ਦਾਨ ਕੋ ਦੀਨ ਕਰੇ ਨਿਰਮੋਹਨ।
ਗਰੀਬ ਨਵਾਜ ਸੱਚੇ ਪਾਤਸ਼ਾਹ, ਆਪ ਜੀ ਦੀ ਜਿਹੜੀ ਓਟ ਹੈ ਨਾ, ਆਪ ਜੀ ਦਾ ਆਸਰਾ, ਇਹ ਪਹਾੜ ਜੈਸਾ ਹੈ। ਸੋ ਆਪਣੇ ਦਾਸਾਂ ਨੂੰ ਆਪ ਜੀ ਕਿਰਪਾ ਕਰਕੇ ਇਹ ਦਾਨ ਦਿੰਦੇ ਹੋ। ਸੋ ਨਾਮ ਦਾ ਦਾਨ ਦੇ ਕਰਕੇ ਨਿਰਮੋਹ ਕਰ ਦਿੰਦੇ ਹੋ। ਸਾਡੇ ਤੇ ਵੀ, ਮੇਰੇ ਤੇ ਵੀ ਇਹ ਕਿਰਪਾ ਕਰੋ, ਮੈਨੂੰ ਵੀ ਆਪ ਕਿਰਪਾ ਕਰਕੇ ਨਾਮ ਦੀ ਦਾਤ, ਨਾਮ ਦਾਨ ਬਖਸ਼ਿਸ਼ ਕਰਕੇ ਨਿਰਮੋਹ ਕਰ ਦਿਓ। ਇਹ ਜਿਹੜਾ ਮੋਹ ਜੂਨਾਂ ਵਿੱਚ ਪਾਉਣ ਵਾਲਾ ਹੈ, ਇਹਦੇ ਤੋਂ ਮੈਂ ਬਚ ਜਾਵਾਂ। ਸਮਾਪਤੀ ਕਰ ਦਈਏ ਕਿ ਕਰਨਾ ਹੋਰ? ਬਸ ਕਰੀਏ ਹੈਂ?
ਸੋ ਗੁਰੂ ਪਿਆਰਿਓ, ਇੱਥੇ ਹੀ ਅੱਜ ਵਿਸ਼ਰਾਮ ਦਿੰਦੇ ਹਾਂ। ਬਾਕੀ ਰਹਿੰਦਾ ਪ੍ਰਸੰਗ ਕੱਲ੍ਹ ਨੂੰ ਦੇ ਦੀਵਾਨ ਵਿੱਚ ਸੰਪੂਰਨ ਕਰਕੇ ਮੰਗਲਾਂ ਸਮੇਤ ਜੋ ਅਖੀਰਲਾ ਪ੍ਰਸੰਗ ਹੈ, ਜਿਸ ਦੇ ਵਿੱਚ ਕਵੀ ਜੀ ਨੇ ਇਸ ਗ੍ਰੰਥ ਦੀ ਸੰਪੂਰਨਤਾ ਸਤਿਗੁਰੂ ਜੀ ਦੀ ਕਿਰਪਾ ਨਾਲ ਜਿਵੇਂ ਹੋਈ ਵਰਣਨ ਕੀਤਾ ਹੈ, ਆਪਾਂ ਉਹ ਕੱਲ੍ਹ ਦੇ ਦੀਵਾਨ ਵਿੱਚ ਸੰਪੂਰਨ ਕਰਨ ਦਾ ਯਤਨ ਕਰਾਂਗੇ, ਸੰਪੂਰਨ ਕਰਾਂਗੇ। ਆਓ ਹੁਣ ਇੱਥੇ ਹੀ ਦੋ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਈਏ।
ਹੋਏ ਨਾ ਲੋਭ ਕੋ ਲੋਭ ਕਬੈ, ਨਹਿ ਕਾਮ ਕੋ ਕਾਮ ਹੰਕਾਰ ਨਾ ਕਰੋਹਨ। ਦੋਸੀ ਓਟ ਸਦਾ ਨਿਜ ਦਾਸਨ, ਦਾਨ ਕੋ ਦੀਨ ਕਰੇ ਨਿਰਮੋਹਨ।
waheguru ਜੀ ਕਾ
khalsa, waheguru ਜੀ ਕੀ ਫਤਿਹ।